ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਸਾਡੀ ਅੱਜ ਦੀ ਦੁਪਹਿਰ ਦੀ ਅਪਡੇਟ, ਯਾਨੀ ਕਿ 23 ਜੂਨ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ, ਜਿਹਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਉੱਤਰੀ ਭਾਰਤ ਵਿੱਚ, ਨਾਲ ਲੱਗਦੀ ਪੰਜਾਬ ਦੇ ਸੂਬਿਆਂ ਵਿੱਚ, ਰਾਜਸਥਾਨ ਅਤੇ ਹਰਿਆਣਾ ਵਿੱਚ ਦਿਖਾਈ ਦੇ ਰਹੀ ਹੈ। ਪਰ ਪੰਜਾਬ ਦੇ ਵਿੱਚ ਹਜੇ ਕੋਈ ਐਡੀ ਕਾਰਵਾਈ ਅੱਜ ਬੱਦਲਵਾਈ ਦੀ ਦਿਖਾਈ ਨਹੀਂ ਦੇ ਰਹੀ। ਹਲਕੇ ਫੁਲਕੇ ਬੱਦਲਵਾਈ ਪਟਿਆਲੇ ਦੇ ਖੇਤਰ, ਜਿਹੜੇ ਕਿ ਰਾਜਸਥਾਨ ਤੋਂ ਲੈ ਕੇ ਹਰਿਆਣੇ ਨੂੰ ਟੱਚ ਕਰਦੇ ਨੇ ਤੇ ਕੁਝ ਏਰੀਆ ਰਾਜਸਥਾਨ ਨੂੰ ਜਿਹੜਾ ਮਾਲਵੇ ਦਾ ਇੱਧਰ ਕਰਦਾ ਹੈ, ਉਹਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਹੈ। ਪਰ ਉਸ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਫਿਲਹਾਲ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਹੈ। ਟੈਂਪਰੇਚਰ 40 ਡਿਗਰੀ ਤੋਂ ਨੇੜੇ ਤੇੜੇ ਬਣੇ ਹੋਏ ਨੇ ਜੀ। ਗਰਮੀ ਦਾ ਪੂਰਾ ਪ੍ਰਕੋਪ ਹੈ, ਹੁਮਸ ਵਰਗਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਪੱਛਮੀ ਹਵਾਵਾਂ ਜਿਹੜੀ ਚੱਲ ਰਹੀਆਂ ਨੇ ਮੌਨਸੂਨ ਵਾਲੀਆਂ, ਉਹ ਆਪਣੇ ਨਾਲ ਹੁਮਸ ਲੈ ਕੇ ਆਈਆਂ ਨੇ। ਓਵਰਆਲ ਮੌਸਮ ਖੁਸ਼ਕ ਅਤੇ ਸਾਫ਼ ਹੈ ਜੀ। ਹੁਣ ਦੇਖ ਲੈਂਦੇ ਹਾਂ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਤੇ ਉਸ ਤੋਂ ਬਾਅਦ ਡਿਸਕਸ ਕਰਾਂਗੇ ਰਡਾਰ ਸਿਸਟਮ ਕਿੱਥੇ ਕਿੱਥੇ ਮੀਂਹ ਦੇ ਆਸਾਰ ਨੇ, ਫਿਰ ਦੇਖਾਂਗੇ ਮੌਸਮ ਦੇ ਅਲਰਟ ਕੀ ਕਹਿ ਰਹੇ ਨੇ ਜੀ। ਮੌਨਸੂਨ ਦੀ ਰਿਪੋਰਟ ਤੋਂ ਪਹਿਲਾਂ ਅਸੀਂ ਇੱਕ ਵਾਰੀ ਰਡਾਰ ਸਿਸਟਮ ਦੇਖ ਲੈਂਦੇ ਜੀ, ਅੱਜ ਮੀਂਹ ਦੇ ਹਾਲਾਤ ਕਿਸੇ ਤਰੀਕੇ ਦੇ ਬਣਦੇ ਦਿਖਾਈ ਦੇ ਰਹੇ ਹਨ ਜਾਂ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ ਫਿਲਹਾਲ ਕੋਈ ਬਹੁਤ ਵੱਡੇ ਕਾਰਵਾਈਆਂ ਮੀਂਹ ਦੀ ਨਹੀਂ ਹਨ, ਪਰ ਯੂਪੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਲਕੇ ਫੁਲਕੇ ਮੀਂਹ ਦੇ ਹਾਲਾਤ ਹੁਣ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਅਤੇ ਹਰਿਆਣਾ ਵੱਲ ਕੂਚ ਕਰਨਗੇ, ਜਿਨ੍ਹਾਂ ਨਾਲ ਹਲਕੇ ਫੁਲਕੇ ਹੁਣ ਮੀਂਹ ਦੇ ਹਾਲਾਤ 26 ਤਰੀਕ ਤੋਂ ਬਾਅਦ 27, 28, 29 ਇਹਨਾਂ ਦਿਨਾਂ ਦੇ ਵਿੱਚ ਪੰਜਾਬ ਹਰਿਆਣਾ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਓਵਰਆਲ ਜੋ ਕਿਸੇ ਤਰੀਕੇ ਦੇ ਮੀਂਹ ਦੇ ਹਾਲਾਤ ਨਹੀਂ ਹਨ ਜੀ। ਹੁਣ ਗੱਲ ਕਰ ਲੈਂਦੇ ਹਾਂ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ। ਅੱਜ ਮੌਨਸੂਨ ਦੀ ਤਾਜ਼ਾ ਇਮੇਜ ਜਿਹੜੀ 23 ਜੂਨ ਦੀ ਜਾਰੀ ਹੋਈ ਹੈ, ਉਹਦੇ ਵਿੱਚ ਤੁਹਾਨੂੰ ਅਗਰ ਜ਼ੂਮ ਕਰਕੇ ਦਿਖਾਇਆ ਜਾਵੇ ਤਾਂ ਹੁਣ ਮੌਨਸੂਨ ਨੇ ਅਚਾਨਕ ਛਲਾਂਗ ਲਗਾ ਕੇ ਪੂਰੇ ਮੱਧ ਪ੍ਰਦੇਸ਼ ਨੂੰ ਕਵਰ ਕਰ ਲਿਆ ਜੀ। ਗੁਜਰਾਤ ਦਾ ਕੁਝ ਹਿੱਸਾ, ਛੱਤੀਸਗੜ੍ਹ, ਉੜੀਸਾ, ਪੱਛਮੀ ਬੰਗਾਲ ਦਾ ਹਿੱਸਾ ਤੇ ਬਿਹਾਰ ਦਾ ਬਹੁਤ ਜ਼ਿਆਦਾ ਹਿੱਸਾ ਉਹ ਹੁਣ ਕਵਰ ਕਰ ਚੁੱਕਿਆ, ਜੋ ਕਿ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਪ੍ਰੋਗਰੈਸ ਹੈ, ਜੋ ਕਿ ਨਾਰਮਲ ਦਿਨਾਂ ਨਾਲੋਂ ਅਗਰ ਗੱਲ ਕਰੀਏ, ਨਾਰਮਲ ਸਪੀਡ ਨਾਲੋਂ ਬਹੁਤ ਜ਼ਿਆਦਾ ਗਤੀ ਨਾਲ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ। ਤੇ ਪੰਜਾਬ ਦੇ ਵਿੱਚ ਇਸ ਦੀ ਹੁਣ ਜਿਹੜੀ ਸਪੀਡ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਉਸ ਦੇ ਨਾਲ 29 ਤਰੀਕ ਨੂੰ ਬਹੁਤ ਵੱਡੀਆਂ ਕਾਰਵਾਈਆਂ, ਪਰ 26 ਤਰੀਕ ਤੋਂ ਟੁੱਟਵੇਂ ਬੱਦਲ ਆਉਣੇ ਪੰਜਾਬ ਦੇ ਵਿੱਚ, ਹਰਿਆਣਾ ਵਿੱਚ ਸ਼ੁਰੂ ਹੋ ਜਾਣਗੇ ਤੇ ਜਿਸ ਦੇ ਨਾਲ ਮੌਨਸੂਨ ਇੱਕ ਵਧੀਆ ਤਰੀਕੇ ਨਾਲ ਪੰਜਾਬ ਦੇ ਵੱਲ ਵੱਧਦਾ ਹੋਇਆ ਦਿਖਾਈ ਦੇ ਰਿਹਾ ਜੀ। ਹੁਣ ਗੱਲ ਕਰ ਲੈਂਦੇ ਆਪਾਂ ਮੌਸਮ ਦੇ ਅਲਰਟ ਜਿਹੜੇ ਜਾਰੀ ਹੋਏ ਨੇ, ਉਹ ਕੀ ਕਹਿ ਰਹੇ ਨੇ ਜੀ। ਅੱਜ ਯਾਨੀ ਕਿ 23 ਜੂਨ, ਅੱਜ ਜਿਹੜੇ 23 ਜੂਨ ਨੂੰ ਸਾਡੇ ਅਲਰਟ ਜਾਰੀ ਹੋਏ ਨੇ, ਉਹਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਮੌਸਮ ਡਰਾਈ ਦੱਸਿਆ ਗਿਆ, ਪਰ ਹਰਿਆਣਾ ਦੇ ਵਿੱਚ ਹਲਕੀ ਫੁਲਕੀ ਮੀਂਹ ਦੇ ਆਸਾਰ ਬਣੇ ਹੋਏ ਨੇ ਜੀ 24 ਘੰਟੇ ਦੇ ਵਿੱਚ। ਟੈਂਪਰੇਚਰ ਤੁਸੀਂ ਦੇਖ ਸਕਦੇ ਹੋ ਕਿ ਟੈਂਪਰੇਚਰ ਜਿਹੜੇ ਨੇ 41 ਡਿਗਰੀ, 42 ਡਿਗਰੀ ਤੱਕ ਬਣੇ ਹੋਏ ਨੇ। ਤੇ ਆਉਂਦੀ ਅਗਰ ਗੱਲ ਕਰੀਏ ਤਾਂ ਮੌਸਮ ਫਿਲਹਾਲ 25, 26 ਤਰੀਕ ਤੱਕ ਮੌਸਮ ਡਰਾਈ ਬਣਿਆ ਹੋਇਆ, ਉਸ ਤੋਂ ਬਾਅਦ ਮੀਂਹ ਦੀ ਗਤੀਵਿਧੀਆਂ ਪੰਜਾਬ ਦੇ ਵਿੱਚ ਦਿਖਾਈ ਦੇ ਰਹੇ ਨੇ। ਜਿਹੜੇ ਅਲਰਟ ਜਾਰੀ ਹੋਏ ਨੇ, ਫਿਲਹਾਲ ਕੋਈ ਬਹੁਤ ਵੱਡੇ ਅਲਰਟ ਜਾਰੀ ਨਹੀਂ ਹੋਏ, ਪਰ 26, 27 ਤਰੀਕ ਤੱਕ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣਗੇ, ਪਰ 26 ਤਰੀਕ ਤੋਂ ਬਾਅਦ ਜਿਹੜੇ ਅਲਰਟ ਨੇ ਜੀ, ਉਹ ਬਹੁਤ ਵਧੀਆ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਸੀ ਅੱਜ ਦੁਪਹਿਰ ਦੀ ਅਪਡੇਟ ਦੀ ਵੀਡੀਓ। ਬਾਕੀ ਨਵੀਂ ਜਾਣਕਾਰੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਚੰਗੀ ਲੱਗਦੀ ਹੈ, ਚੈਨਲ ਸਬਸਕ੍ਰਾਈਬ ਕਰਿਓ, ਚੈਨਲ ਨੂੰ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।